ਸੰਤੋਸ਼ ਜੀ ਦਾ ਕਾਲਾ ਮੋਤੀਆ ਸੀ ਜੀ। ਅੱਛਾ। ਸੰਤੋਸ਼ ਜੀ, ਇੱਕ ਅੱਖ ਬਿਲਕੁਲ ਡੈੱਡ ਸੀ, ਦੂਸਰੀ ਅੱਖ ਵੀ ਡੈੱਡ ਸੀ, ਬਟ ਉਹਦੇ ਵਿੱਚੋਂ ਕੁਝ ਪਰਸੈਂਟ ਦਿਖਦਾ ਸੀ ਅੱਗੇ ਜਾ ਕੇ, ਜਿੱਥੋਂ ਦੇਖੀਦਾ, ਜਿੱਥੋਂ ਚੈੱਕ ਕਰੀਦਾ, ਉੱਥੋਂ ਡੈੱਡ ਸੀ।
ਠੀਕ ਹੈ।
ਕਿਉਂ ਜੀ, ਬਿਲਕੁਲ ਸਹੀ ਗੱਲ ਮੇਰੀ ਕਿ ਗਲਤ ਹੈ ਜੀ?
ਬਿਲਕੁਲ ਸਹੀ, ਬਿਲਕੁਲ ਸਹੀ।
ਕੀ ਸੀ? ਕੀ ਕੀ ਸੀ?
ਕਾਲੀਆ ਮੋਤੀ ਸੀਗਾ ਜੀ। ਮੈਂ ਦੋ ਤਿੰਨ ਜਗ੍ਹਾ ਚੈੱਕ ਕਰਾਇਆ ਸੀਗਾ ਪਹਿਲੇ, ਤੇ ਉਹਨਾਂ ਨੇ ਤੇ ਕਿਹਾ ਸੀ ਵੀ ਸਾਰੀ ਉਮਰ ਹੀ ਦਵਾਈ ਪਾਣੀ ਪੈਣੀ ਆ।
ਠੀਕ ਹੈ।
ਮਤਲਬ ਜਾਂ ਤੱਕ ਜੀਓਗੇ ਤੁਸੀਂ ਦਵਾਈ ਪਾਓਗੇ।
ਠੀਕ ਹੈ।
ਉਹਦੇ ਤੋਂ ਬਾਅਦ ਮੈਂ ਆਪਰੇਸ਼ਨ ਕਰਾਇਆ ਇਹਨਾਂ ਦਾ, ਤੇ ਸਾਲ ਕੁ ਹੋਇਆ ਸੀ ਆਪਰੇਸ਼ਨ ਕਰਾਏ ਦੇ, ਤੇ ਲਾਈਟ ਘਟਣੀ ਸ਼ੁਰੂ ਹੋ ਗਈ।
ਆਪਰੇਸ਼ਨ ਤੋਂ ਬਾਅਦ?
ਹਾਂਜੀ।
ਠੀਕ ਹੈ।
ਮਤਲਬ ਥੋੜ੍ਹੀ ਦੂਰ ਜਾ ਕੇ ਬੰਦਾ ਪਹਿਚਾਣਿਆ ਨਹੀਂ ਜਾਂਦਾ ਮੇਰੇ ਤੋਂ। ਜਦੋਂ ਮੈਂ ਪਹਿਲੀ ਵਾਰੀ ਆਇਆ ਇੱਥੋਂ
ਜੀ,
ਤੇ ਡਾਕਟਰ ਸਾਹਿਬ ਤੋਂ ਚੈੱਕ ਕਰਾਇਆ, ਡਾਕਟਰ ਸਾਹਿਬ ਨੇ ਦਵਾਈ ਪਾਈ ਹੈ, ਤੇ ਉਹਦੇ ਤੋਂ ਬਾਅਦ ਜਿਹੜੀਆਂ ਉੱਪਰਲੀਆਂ ਦੋ ਲਾਈਨਾਂ ਮੈਂ ਪਹਿਲੇ ਪੜ੍ਹਦਾ ਸੀ, ਮਤਲਬ ਐਨਕ ਲਾ ਕੇ, ਜਦੋਂ ਦਵਾਈ ਪਾਈ ਹੈ, ਉਹਦੇ ਤੋਂ ਬਾਅਦ ਜਿਹੜੀਆਂ ਥੱਲਕੀਆਂ ਦੋ ਲਾਈਨਾਂ ਸੀਗੀਆਂ ਨਾ, ਉਹ ਵੀ ਨਾਲ ਪੜ੍ਹੀ ਗਈਆਂ। ਅੱਛਾ। ਹਾਂਜੀ।
ਕੀ ਬਾਤ ਹੈ! ਕਿੰਨੇ ਟਾਈਮ 'ਚ?
ਉਹ 20 ਮਿੰਟ 'ਚ।
ਸਿਰਫ 20 ਮਿੰਟ?
20 ਮਿੰਟ 'ਚ।